ਉਹ ਸੁਖਬੀਰ ਬਾਦਲ ਹੋਰ ਇਹਨੂੰ ਤਿਆਰੀ ਤੇ ਵੀ ਨਹੀਂ ਮਿਲਦੇ ਬੰਦੇ ਤੇ ਤੁਸੀਂ ਸਾਨੂੰ ਇੰਨਾ ਪਿਆਰ ਕਰਨਾ ਆਇਓ ਕੋਈ ਬੋਲ ਨਹੀਂ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਮੈਂ ਕਿਹਾ ਮੈਂ ਕਿਹਾ ਵੋਟਾਂ ਦਾ ਆਖਰੀ ਦਿਨ ਜਿੱਥੇ ਆਪਾਂ ਸਮਝ ਲਓ ਰੀਵਨ ਨੂੰ ਟੱਚ ਕਰਦੇ ਹੁੰਨੇ ਆ ਉਹ ਤਾਂ ਫਿਰ ਸੰਗਰੂਰ ਹੀ ਐ ਜੀ ਸੰਗਰੂਰ ਆਉਣਾ ਪੈਣਾ ਤਾਂ ਸੰਗਰੂਰ ਆਏ ਨੇ ਅੱਜ ਤਾੜੀਆਂ ਮਾਰ ਕੇ ਸਵਾਗਤ ਕਰਦੇ ਹੋ ਨਾ ਸਬੀਰਾ 6 ਗੇਟ ਹੋ ਗਏ ਇੱਕ ਰਹਿ ਗਿਆ ਉਹ ਪਰਸੋਂ ਨੂੰ ਵੋਟਾਂ ਪੈਣ ਗਿਆ ਵੀਰੋ ਇੱਕ ਗੱਲ ਤੁਹਾਨੂੰ ਮੈਂ ਦੱਸ ਦੇਣਾ ਮੋਦੀ ਦੀ ਸਰਕਾਰ ਨਹੀਂ ਆ ਰਹੀ ਇੰਡੀਆ ਗੱਠਵੰਦਨ ਦੀ ਸਰਕਾਰ ਆ ਰਹੀ ਹੈ ਤੇ ਪੰਜਾਬ ਦਾ ਬਹੁਤ ਵੱਡਾ ਯੋਗਦਾਨ ਉਹ ਸਰਕਾਰ ਦੇ ਵਿੱਚ ਹੋਊਗਾ ਦੀਆਂ ਵੋਟਾਂ ਤਾਂ 25 ਤਰੀਕ ਨੂੰ ਪੈ ਗਈਆਂ ਕੇਜਰੀਵਾਲ ਸਾਹਿਬ ਦੀਆਂ ਇਹ ਚਾਹੁੰਦੇ ਤਾਂ ਆਪਣੇ ਪਰਿਵਾਰ ਨਾਲ ਦਿੱਲੀ ਰਹਿ ਸਕਦੇ ਸੀ ਇਹਨਾਂ ਨੂੰ ਕੀ ਲੋੜ ਸੀ 50 ਡਿਗਰੀ ਟੈਂਪਰੇਚਰ ਚ ਕੰਮ ਕਰਨ ਦੀ ਪਰ ਇਹਨਾਂ ਨੂੰ ਦਰਦ ਆ ਇਹਨਾਂ ਨੂੰ ਦਰਦ ਆ ਦੇਸ਼ ਦਾ ਕਿ ਕੋਈ ਮੇਰੇ ਗਏ ਬਿਨਾ ਕੋਈ ਸੀਟ ਐਸੀ ਨਾ ਰਹਿ ਜਾਏ ਜਿਸ ਦੇ ਨਾਲ ਇਹ ਤਾਨਾਸ਼ਾਹੀ ਜਿਹੜੀ ਹੈ ਉਹ ਸਰਕਾਰ ਚਾ ਜਾਏ ਤੇ ਮੁੜ ਕੇ ਬਾਬਾ ਸਾਹਿਬ ਦਾ ਲਿਖਿਆ ਹੋਇਆ ਸੰਵਿਧਾਨ ਬਦਲ ਦੇਣ ਵੀਰੋ ਸਰਦਾਰਾਂ ਨੂੰ ਬਚਾਉਣ ਦੀ ਲੜਾਈ ਹੈ ਲੋਕਤੰਤਰ ਨੂੰ ਬਚਾਉਣ ਦੀ ਲੜਾਈ ਹੈ ਤਾਂ ਕਰਕੇ ਤੁਹਾਡੇ ਕੋਲੇ ਆਇਆ ਤਾਂ ਕਰਕੇ ਫਿਰਦੇ ਆ ਤੁਪਾਂ ਚ ਕਿਤੇ ਇਹ ਨਾ ਕਹ ਦਿਓ ਭਗਵੰਤਬਾਨ ਤੇ ਕੇਜਰੀਵਾਲ ਸੰਗਰੂਰ ਤਾਗੇ ਜਿਸਨਾਮ ਆ ਜਾਂਦੇ ਉੱਥੋਂ ਵੀ ਵੋਟਾਂ ਪਾਣਦੇ ਜੇ ਬਹਦਰਗੜ ਆ ਜਾਂਦੇ ਉੱਥੋਂ ਵੋਟਾਂ ਪਾਣਦੇ ਜੇ ਤਨਹੁੱਲੇ ਆ ਜਾਂਦੇ ਵੋਟਾਂ ਪਾਣਦੇ ਵੀਰੋ ਅਸੀਂ ਕੋਈ ਆਪਣੇ ਬੱਚਿਆਂ ਵਾਸਤੇ ਵੋਟਾਂ ਨਹੀਂ ਮੰਗ ਰਹੇ ਅਸੀਂ ਤੁਹਾਡੇ ਬੱਚਿਆਂ ਵਾਸਤੇ ਵੋਟਾਂ ਮੰਗ ਰਹੇ ਹਾਂ ਤੁਹਾਡੇ ਬੱਚਿਆਂ ਵਾਸਤੇ 43000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਬਿਜਲੀ ਦੇ ਪੇਰ ਜੀਰੋ ਆਉਂਦੇ ਮੋਟਰਾਂ ਵਾਲੀ ਬਿਜਲੀ ਦਿਨੇ ਵੀ ਆਉਂਦੀ ਹੈ ਨਹਿਰਾ ਕੱਸੀਆਂ ਚ ਪਾਣੀ ਆ ਗਿਆ ਤੇ ਵੀਰੋ ਮੋਦੀ 10 ਸਾਲਾਂ ਬਾਅਦ ਮੰਗਲ ਸੂਤਰ 10 ਸਾਲਾਂ ਬਾਅਦ ਸ਼ਮਸ਼ਾਨ ਘਾਟ ਜੇ ਇੰਡੀਆ ਗਠਜੰਦ ਦੀ ਸਰਕਾਰ ਆ ਗਈ ਤੁਹਾਡੇ ਕੋਲ ਤਿੰਨ ਬੱਕਰੀਆਂ ਨੇ ਦੋ ਬੱਕਰੀਆਂ ਲੈ ਜਾਣਗੇ ਦੋ ਮੱਝਾਂ ਨੇ ਇੱਕ ਮੱਝ ਲੈ ਜਾਣਗੇ ਜੇ ਮੱਝ ਨਾ ਖੁੱਲੀ ਉਹ ਸੰਗੜ ਲੈ ਜਾਣਗੇ ਆ ਗੱਲਾਂ ਨੇ ਯਾਰ ਪ੍ਰਧਾਨ ਮੰਤਰੀ ਦੇ ਕਰਨ ਦੀਆਂ ਇਹ ਅਰਵਿੰਦ ਕੇਜਰੀਵਾਲ ਦੇਸ਼ ਦਾ ਇੱਕੋ ਇੱਕ ਨੇਤਾ 20 ਦਿਨ ਦੀ ਮੌਲਤ ਮਿਲਿਆ ਕੋਰਟ ਤੋਂ ਇੱਕ ਘੰਟਾ ਵੀ ਕਰੇ ਨਹੀਂ ਰਿਹਾ ਸਿੱਧਾ ਹੀ ਆਉਣ ਸਰ ਕਹਿੰਦਾ ਚਲੋ ਦੇਸ਼ ਬਚਾਉਣ ਵਾਸਤੇ ਚਲੀਏ ਸੋ ਵੀਰ ਅਰਵਿੰਦ ਕੇਜਰੀਵਾਲ ਆਪਰੇ ਵਾਸਤੇ ਵੋਟਾਂ ਨਹੀਂ ਮੰਗਣਾ ਆ ਅਰਵਿੰਦ ਕੇਜਰੀਵਾਲ ਤੁਹਾਡੇ ਬੱਚਿਆਂ ਵਾਸਤੇ ਵੋਟਾਂ ਜੇ ਦਿੱਲੀ ਚ ਇਹਨਾਂ ਨੇ ਸਕੂਲਾਂ ਦਾ ਕੰਮ ਸ਼ੁਰੂ ਕੀਤਾ ਤਾਂ ਆਪਾਂ ਨੂੰ ਪਤਾ ਲੱਗਿਆ ਆਪਾਂ ਨੇ ਸਕੂਲ ਬਣਾ ਲਏ ਜੇ ਦਿੱਲੀ ਚ ਇਹਨਾਂ ਨੇ ਮੱਲਾ ਕਲਿਨਿਕ ਸ਼ੁਰੂ ਕੀਤੇ ਆਪਾਂ ਆਮਾਦਿਕ ਕਲਿਨਿਕ ਇੱਥੇ ਸ਼ੁਰੂ ਕਰ ਲਏ ਜੇ ਦਿੱਲੀ ਚ ਬਿਜਲੀ ਫ੍ਰੀ ਕੀਤੀ ਆਪਾਂ ਕਰਤੀ ਇਹਨਾਂ ਨੂੰ ਬਿਜਲੀ ਫ੍ਰੀ ਕਰਨੀ ਆਉਂਦੀ ਹੈ ਭਾਜਪੀ ਨੂੰ ਇੱਕੋ ਹੀ ਡਰ ਹੈ ਕਿ ਦੋ ਹੀ ਸਟੇਟਾਂ ਨੇ ਦਿੱਲੀ ਤੇ ਪੰਜਾਬ ਜਿੱਥੇ ਬਿਜਲੀ ਫਰੀ ਹੈ 24 ਘੰਟੇ ਹੈ ਰਾਸ਼ਨ ਡੋਟ ਟੂ ਡੋਰ ਮਿਲਦਾ ਹੈ ਸਰਕਾਰ ਤੁਹਾਡੇ ਘਰੇ ਆਉਂਦੀ ਹੈ ਤੁਹਾਨੂੰ ਸਰਕਾਰ ਦੇ ਦਰਵਾਜ਼ੇ ਨਹੀਂ ਜਾਣਾ ਪੈਂਦਾ ਇਸੇ ਕਰਕੇ ਗ੍ਰਿਫਤਾਰ ਕਰਕੇ ਕਹਿੰਦੇ ਪਾਰਟੀ ਖਤਮ ਕਰ ਦੋ ਪਾਰਟੀ ਅਰਵਿੰਦ ਕੇਜਰੀਵਾਲ ਇੱਕ ਵਿਅਕਤੀ ਨਹੀਂ ਅਰਵਿੰਦ ਕੇਜਰੀਵਾਲ ਇੱਕ ਸੋਚ ਹੈ ਉਹ ਵਿਅਕਤੀ ਨੂੰ ਤਾਂ ਫੜ ਲਓਗੇ ਸੋਚ ਨੂੰ ਕਿਵੇਂ ਗ੍ਰਿਫਤਾਰ ਕਰੋਗੇ ਦੱਸਦੇ ਮੋਦੀ ਉਹਨਾਂ ਦੇ ਆਪਦੇ ਲਾਲੇ ਪੜਿਆ ਹੈ ਹੈ ਕਿੱਕਲੀ ਉਹ ਕਾਹ ਸੁਣਦੇ ਹੋ ਕਿਕਲੀ ਉਹਨਾਂ ਦੀ ਜਾਨ ਪਈ ਆ ਨਿਕਲੀ ਕਿਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਸਮਝ ਕੋ ਚਾਵੇ ਨਾ ਬੋਟ ਕੋਈ ਚਾਵੇ ਨਾ ਉੱਡੇ ਮੱਖੀ ਨਾ ਪਿੰਡੇ ਤੋਂ ਸੌ ਲੱਗੇ ਸੀਟ ਫਸ ਗਈ ਬਠਿੰਡੇ ਤੋਂ ਜੋ ਕੰਮ ਕੀਤੇ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੁਰਾ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਕੱਸੀਆਂ ਸੂਏ ਚ ਪਾਣੀ ਹੈ ਉਹ ਨੌਕਰੀਆਂ ਦੇਣ ਵਾਲੀ ਤਾਂ ਲੰਬੀ ਕਹਾਣੀ ਹੈ ਲੋਕੋਦੋਂ ਸਾਨੂੰ ਚਾਹੁੰਦੇ ਸੀ ਲੋਕੋਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਮਾਨ ਸਾਹਿਬ ਚਾਹੁੰਦੇ ਸੀ ਉਸ ਤੋਂ ਬਾਅਦ ਸਮਝੀ ਨਾ ਸੋਚੀ ਐ ਅਕਾਲੀ ਦਲ ਦੀ ਫੱਟੀ ਫਿਰ ਚੀਜੇ ਸਾਲੇ ਨੇ ਪੋਚੀ ਐ ਲੋਕ ਲੋਕ ਕਹਿੰਦੇ ਰੱਜੇ ਪੁਜੇ ਪਰ ਅਸੀਂ ਬੜੇ ਭੁਖੜਵੇਂ ਤਿੰਨ ਚਾਰ ਦਿਨ ਪਹਿਲਾਂ ਪਾਰਟੀ ਚੋਂ ਕੱਢਣਾ ਪੈ ਗਿਆ ਜਵਾਕਾਂ ਦਾ ਫੁੱਫੜਵੇਂ ਮੇਰਾ ਸੁੱਕੀ ਜਾਏ ਖੂਨ ਵੇ ਨਾਲੇ ਉੱਡੀ ਜਾਏ ਸਕੂਨ ਵੇ ਜਿਉਂ-ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਅਸੀਂ ਮੌਜ ਬੜੀ ਲੁੱਟੀ ਐ ਖੁੱਗੀ ਛੇਤਰ ਨਾਲ ਕੁੱਟੀ ਐ ਪਰ ਸਾਡੀ ਜੜ ਹੁਣ ਮਾਨਸ ਤੌਜ ਵਾਲੇ ਨੇ ਪੁੱਟੀ ਐ ਲੋ ਫਿਰ ਸੰਗਰੂਰ ਵਾਲਿਓ 4 ਤਰੀਕ ਨੂੰ ਅਕਾਲੀ ਦਲ ਦੀ ਪੰਜਾਬ ਦੀ ਰਾਜਨੀਤੀ ਚ ਸਦਾ ਲਈ ਸਦਾ ਲਈ ਬੋਲੇ ਸੋਨਿਹਾਰ